ਕਈ ਥਾਵਾਂ ਉੱਤੇ ਖੈਰ ਦੀ ਲੱਕੜ ਦੀ ਚੋਰੀ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਜ਼ਿਲ੍ਹਾ ਸੰਮਤੀ ਦੇ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਜ਼ਿਲ੍ਹਾ ਸੰਮਤੀ ਦੇ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਹੀ ਰਾਜਨੀਤਿਕ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਅੱਜ nangal ਦੇ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਵਿੱਚ ਕਾਂਗਰਸ ਨੇ ਦੋ ਹਜ਼ਾਰ ਪੱਚੀ ਦੇ ਜ਼ਿਲ੍ਹਾ ਪਰਿਸ਼ਦ ਅਤੇ ਜ਼ਿਲ੍ਹਾ ਸੰਮਤੀ ਚੋਣਾਂ ਦੇ ਲਈ ਉਮੀਦਵਾਰਾਂ ਦੀ ਪਹਿਲੀ ਲਿਸਟ ਵਿਧਾਨ ਸਭਾ ਦੇ speaker ਰਾਣਾ ਕੇਪੀ ਸਿੰਘ ਨੇ ਜਾਰੀ ਕਰ ਦਿੱਤੀ ਹੈ, ਜਿਸ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ ਚਾਰ ਦੇ ਚਾਰ ਉਮੀਦਵਾਰਾਂ ਦੇ ਐਲਾਨ ਕਰ ਦਿੱਤੇ ਗਏ ਹਨ, ਜਦੋਂ ਕਿ ਜ਼ਿਲ੍ਹਾ ਸੰਮਤੀ ਦੇ ਕੁਝ ਮੁੱਖ ਉਮੀਦਵਾਰਾਂ ਦਾ ਐਲਾਨ ਵੀ ਕੀਤਾ ਗਿਆ ਹੈ। ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਭੰਬੋਰ ਸਾਹਿਬ ਤੋਂ ਦਲਜੀਤ ਕੌਰ ਪਿੰਡ ਸੁਖਸਾਲ ਤੋਂ ਸਾਬਕਾ ਸਰਪੰਚ, ਜਦਕਿ ਦੂਜਾ ਉਮੀਦਵਾਰ ਦੜੌਲੀ ਹੇਠਲੀ ਤੋਂ ਵਿਨੋਦ ਸ਼ਰਮਾ ਮੌਜੂਦਾ ਸਰਪੰਚ ਦਬਕੇੜਾ ਅਤੇ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਹਨ, ਤੇ ਤੀਸਰਾ ਉਮੀਦਵਾਰ ਜ਼ੋਨ ਕੋਟਲਾ ਤੋਂ ਊਸ਼ਾ ਦੇਵਕੀ ਸਾਬਕਾ ਸਰਪੰਚ ਪਿੰਡ ਲਖੇੜ ਤੇ ਚੌਥਾ ਉਮੀਦਵਾਰ ਜ਼ੋਨ ਭਰਥਗੜ੍ਹ ਤੋਂ ਪ੍ਰੀਤੀ ਸ਼ਰਮਾ ਦਾ ਨਾਮ ਐਲਾਨ ਕਰ ਦਿੱਤਾ ਗਿਆ ਹੈ। ਜ਼ਮੀਨੀ ਤਿਆਰੀਆਂ ਦੇ ਤਹਿਤ ਕਾਂਗਰਸ ਆਗੂਆਂ ਤੇ ਵਰਕਰਾਂ ਨੇ ਪਿੰਡਾਂ ਦੇ ਵਿੱਚ ਵੋਟਰਾਂ ਦੇ ਨਾਲ ਜੁੜਨ ਦੇ ਲਈ ਪ੍ਰਚਾਰ ਮੁਹਿੰਮ ਤੇਜ਼ ਕਰ ਦਿੱਤੀ ਹੈ। ਚੋਣ ਰਣਨੀਤੀਆਂ ਬਣਾਉਣ ਅਤੇ ਵਰਕਰਾਂ ਨੂੰ ਲਾਮਬੰਦ ਕਰਨ ਦੇ ਲਈ ਮੀਟਿੰਗਾਂ ਵੀ ਸ਼ੁਰੂ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚ ਮੁੱਖ ਰਣਨੀਤੀ ਬਿੰਦੂਆਂ ਅਤੇ ਮੁੱਦਿਆਂ ਉੱਤੇ ਚਰਚਾ ਹੋ ਰਹੀ ਹੈ। ਇਹ ਤਿਆਰੀਆਂ ਹਰ ਪੱਧਰ ਉੱਤੇ ਇੱਕ ਸੰਗਠਿਤ ਯੋਜਨਾ ਦੇ ਤਹਿਤ ਚੱਲ ਰਹੀਆਂ ਹਨ। ਚੋਣ ਸੰਬੰਧੀ ਕਾਂਗਰਸੀ ਸੰਗਠਨ ਨੇ ਆਪਣੇ ਉਮੀਦਵਾਰਾਂ ਲਈ ਜ਼ਮੀਨੀ ਤਿਆਰੀਆਂ ਨੂੰ ਹੋਰ ਜ਼ੋਰ ਲਗਾ ਦਿੱਤਾ ਹੈ, ਜੋ ਚੋਣ ਦੇ ਲਈ ਇੱਕ ਤੀਬਰ ਮੁਕਾਬਲੇ ਦੀ ਤਿਆਰੀ ਕਰ ਰਹੇ ਹਨ। ਕਾਂਗਰਸ ਦੇ ਵਰਕਰਾਂ ਦੇ ਜ਼ੋਰ ਅਤੇ ਉਤਸ਼ਾਹ ਦੇ ਨਾਲ ਕਾਂਗਰਸ ਨੂੰ ਚੋਣ ਜਿੱਤਣ ਦੀ ਸੰਭਾਵਨਾ ਵੱਧ ਰਹੀ ਹੈ। ਹਰ ਕਾਂਗਰਸ ਉਮੀਦਵਾਰ ਦੀ ਜ਼ਮੀਨੀ ਟੀਮ ਅਤੇ ਸੰਰਚਨਾ ਇਲਾਕੇ ਦੇ ਮੂਲ ਲੋਕਾਂ, ਸਥਾਨਕ ਵਰਕਰਾਂ ਅਤੇ ਇਲਾਕੇ ਦੇ ਆਗੂਆਂ ਤੇ ਆਧਾਰਿਤ ਹੁੰਦੀ ਹੈ। ਟੀਮ ਦੇ ਵਿੱਚ ਰਾਜਨੀਤਿਕ ਪ੍ਰਚਾਰਕ, ਸਮਾਜਿਕ ਕਮੇਟੀ ਮੈਂਬਰ, ਯੁਵਾ ਸੇਵਕ ਅਤੇ ਖੇਤਰਾਂ ਦੇ ਵਿੱਚ ਮਜ਼ਬੂਤ ਸੰਗਠਨਿਕ ਢਾਂਚਾ ਹੁੰਦਾ ਹੈ, ਜੋ ਚੋਣ ਪ੍ਰਚਾਰ ਨੂੰ ਘਰ ਘਰ ਪਹੁੰਚਾਉਂਦਾ ਹੈ। ਇਸ ਚੋਣ ਮੁਕਾਬਲੇ ਨੂੰ ਮਜ਼ਬੂਤ ਕਰਨ ਦੇ ਲਈ ਹਰ ਵਰਗ ਦੇ ਲੋਕ ਵੀ ਸ਼ਾਮਿਲ ਹਨ, ਜੋ ਜ਼ਮੀਨੀ ਸੰਪਰਕ ਅਤੇ ਸਮਾਜਿਕ ਹਿਸਾਬ ਦੇ ਨਾਲ ਚੋਣ ਮੁਹਿੰਮ ਨੂੰ ਜਨਤਾ ਤੱਕ ਪਹੁੰਚਾ ਰਹੇ ਹਨ। ਇਸ ਨਾਲ ਉਮੀਦਵਾਰਾਂ ਦੀ ਜਿੱਤ ਦੀ ਸਮਰੱਥਾ ਵਾਲਾ ਢਾਂਚਾ ਬਣਦਾ ਹੈ। ਇਹਨਾਂ ਟੀਮ ਸੰਰਚਨਾ ਦੇ ਨਾਲ ਕਾਂਗਰਸ ਆਪਣੇ ਉਮੀਦਵਾਰਾਂ ਨੂੰ ਹਰੇਕ ਪੱਧਰ ਤੇ ਸਖਤ ਤਿਆਰੀ ਕਰਵਾ ਕੇ ਚੋਣਾਂ ਦੇ ਵਿੱਚ ਮਜ਼ਬੂਤੀ ਦਿੰਦਾ ਹੈ, ਜਿਸ ਨਾਲ ਉਚਿਤ ਲੋਕ ਭਰੋਸੇ ਅਤੇ ਵੋਟਰ ਸਹਿਯੋਗ ਮਿਲਦਾ ਹੈ। ਇਹ ਸਥਾਨਕ ਸਮੁਦਾਇ ਅਤੇ ਰਾਜਨੀਤਿਕ ਕਾਰਜਕਰਤਾ ਨੂੰ ਜੋੜਨ ਦੇ ਵਿੱਚ ਮਦਦ ਕਰਦਾ ਹੈ ਅਤੇ ਰਣਨੀਤਿਕ ਤੌਰ ਤੇ ਸੰਗਠਨ ਨੂੰ ਮਜ਼ਬੂਤ ਬਣਾਉਂਦਾ ਹੈ। ਇਸ ਮੌਕੇ ਰਾਣਾ ਕੇਪੀ ਸਿੰਘ ਨੇ ਮੌਜੂਦਾ ਸਰਕਾਰ ਉੱਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਹੀ ਹੇਰਾਫੇਰੀ ਕੀਤੀ ਹੈ, ਬੇਢੰਗੇ ਜ਼ੋਨ ਬਣਾਏ ਗਏ ਹਨ। ਉਹਨਾਂ ਨੇ ਕਿਹਾ ਕਿ ਜੋ ਚੰਗੇ ਲੀਡਰ ਪੰਚਾਇਤੀ ਰਾਜ ਦੇ ਨਾਲ ਜੁੜੇ ਹਨ, ਬਲਾਕ ਸੰਮਤੀਆਂ ਦੇ ਨਾਲ ਜੁੜੇ ਹਨ, ਜ਼ਿਲ੍ਹਾ ਪਰਿਸ਼ਦ ਤੱਕ ਜੋ ਲੀਡਰ ਰਹੇ ਹਨ, ਉਹਨਾਂ ਦੇ ਪਿੰਡਾਂ ਨੂੰ ਜਾਣਬੁੱਝ ਕੇ ਰਿਜ਼ਰਵ ਕੀਤਾ ਗਿਆ ਹੈ ਤੇ ਸੀਨੀਅਰ ਲੀਡਰਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਤੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਫਿਰ ਵੀ ਉਹ ਸ਼ਾਨ ਦੇ ਨਾਲ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨਗੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਦੇਖੋ, ਜਿਹੜਾ ਵਰਕਰਾਂ ਦਾ ਉਤਸ਼ਾਹ ਤੁਹਾਡੇ ਸਾਹਮਣੇ ਹੈ, ਠਾਠਾਂ ਮਾਰਦਾ ਹੈ। ਇੱਕ ਇੱਕ ਜ਼ੋਨ 'ਚ ਸਾਡੇ ਕੋਲ ਚਾਰ ਚਾਰ ਉਮੀਦਵਾਰ ਹੈ, ਇੱਕ ਦੂਜੇ ਤੋਂ ਕੌਲੇ ਹੈ।
ਆਪਸ ਵਿੱਚ ਮੁਕਾਬਲਾ ਹੈ ਉਮੀਦਵਾਰ ਬਣਨ ਵਾਸਤੇ। ਹਾਲਾਂਕਿ ਇਹਨਾਂ ਚੋਣਾਂ 'ਚ ਇਹਨਾਂ ਨੇ, ਸਰਕਾਰ ਨੇ ਸ਼ੁਰੂਆਤ ਜਿਹੜੀ ਕੀਤੀ, ਉਹ ਹੇਰਾ ਫੇਰੀ ਤੋਂ ਕੀਤੀ ਹੈ। ਬਹੁਤ ਬੇਢੰਗੇ ਜ਼ੋਨ ਬਣਾਏ ਹੈ। ਚੰਗੇ ਚੰਗੇ ਲੀਡਰ ਜਿਹੜੇ ਪੰਚਾਇਤੀ ਰਾਜ ਨਾਲ ਜੁੜੇ ਹੋਏ ਸੀ, ਬਲਾਕ ਸਮਤੀਆਂ ਦੇ ਮੈਂਬਰ ਰਹੇ, ਪਿੰਡਾਂ ਦੇ ਸਰਪੰਚ ਰਹੇ, ਬਲਾਕ ਸਮਤੀਆਂ ਤੋਂ ਉੱਪਰ ਜ਼ਿਲ੍ਹਾ ਪਰਿਸ਼ਦ ਤੱਕ ਰਹੇ, ਉਹਨਾਂ ਦੇ ਪਿੰਡਾਂ ਨੂੰ ਜਾਣ ਕੇ ਰਿਜ਼ਰਵ ਕੀਤਾ ਗਿਆ। ਸੀਨੀਅਰ ਲੀਡਰਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਜਿੱਥੇ ਜਿੱਥੇ ਸਾਡੇ ਬਹੁਤ ਸਾਰੇ ਉਮੀਦਵਾਰ ਥੇ ਜਿਨ੍ਹਾਂ ਨੂੰ ਅਸੀਂ ਲੜਾਉਣਾ ਚਾਹੁੰਦੇ ਸੀ, ਜਾਣ ਬੁੱਝ ਕੇ ਉਹਨਾਂ ਦੀਆਂ ਸੀਟਾਂ ਕਿਸੇ ਰਿਜ਼ਰਵ ਜਿੱਥੇ ਚਾਹੀਦੀ ਸੀ ਉੱਥੇ ਜਨਰਲ ਕੀਤੀ, ਜਿੱਥੇ ਜਨਰਲ ਚਾਹੀਦੀ ਸੀ ਉੱਥੇ ਰਿਜ਼ਰਵ ਕੀਤੀ। ਲੇਕਿਨ ਇਹਨਾਂ ਤਮਾਮ ਮੁਸ਼ਕਲਾਂ ਦੇ ਬਾਵਜੂਦ, ਇਹਨਾਂ ਤਮਾਮ ਸਰਕਾਰ ਦੀਆਂ ਹੇਰਾ ਫੇਰੀਆਂ ਦੇ ਬਾਵਜੂਦ ਲੋਕਾਂ 'ਚ ਜਿਹੜਾ ਜੋਸ਼ ਹੈ ਉਹ ਠਾਠਾਂ ਮਾਰਦਾ ਹੈ। ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ। ਗੱਲ ਇਹ ਆ, ਤੁਹਾਨੂੰ ਮੈਂ ਦੱਸ ਤਾਂ ਦਿੱਤਾ ਵੀ ਸ਼ੁਰੂਆਤ ਕਿੱਥੋਂ ਕੀਤੀ ਇਹਨਾਂ ਨੇ। ਤਾਂ ਸ਼੍ਰੀ ਗਣੇਸ਼ ਜਿਹੜਾ ਬਿਸਮਿੱਲਾ ਹੀ ਉੱਥੋਂ ਸ਼ੁਰੂ ਕੀਤਾ, ਹੇਰਾ ਫੇਰੀ ਨਾਲ ਰੱਜ ਕੇ ਹੇਰਾ ਫੇਰੀ ਕੀਤੀ ਹੈ। ਲੇਕਿਨ ਇਸ ਹੇਰਾ ਫੇਰੀ ਦਾ ਜਵਾਬ ਲੋਕ ਦੇਣਗੇ, ਵੋਟ ਨਾਲ ਦੇਣਗੇ।